ਬੀਤੇ ਕੱਲ ਜਿਉਂ ਹੀ ਸੀਬੀਐਸਈ 10ਵੀਂ ਅਤੇ 12ਵੀਂ ਜਮਾਤ ਦਾ ਨਤੀਜਾ ਸਾਹਮਣੇ ਆਇਆ ਤਾਂ ਵਿਦਿਆਰਥੀਆਂ, ਅਧਿਆਪਕਾਂ ਅਤੇ ਮਾਪਿਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਇਲਾਕੇ ਦੇ ਮੰਨੇ ਪਰਮੰਨੇ ਅਤੇ ਨਾਮਵਰ MG ਕਾਨਵੈਂਟ ਸੀਨੀਅਰ ਸਕਡਰੀ ਸਕੂਲ ਹਿੰਮਤਪੁਰਾ ਦਾ ਸੀਬੀਐਸਈ 10ਵੀਂ ਅਤੇ 12ਵੀਂ ਦਾ ਨਤੀਜਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸ਼ਾਨਦਾਰ ਰਿਹਾ। MG ਕਾਨਵੈਂਟ ਸਕੂਲ ਦੇ ਵਿਦਿਆਰਥੀਆਂ ਨੇ ਹਰ ਸਾਲ ਦੀ ਤਰ੍ਹਾਂ ਨਾ ਸਿਰਫ ਆਪਣੇ ਸਕੂਲ ਅਤੇ ਮਾਪਿਆਂ ਬਲਕਿ ਸਮੁੱਚੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ। ਬੀਤੇ ਕੱਲ ਸਕੂਲ ਦੇ ਆਡੀਟੋਰੀਅਮ ਦੇ ਵਿੱਚ ਸਕੂਲ ਮੈਨੇਜਮੈਂਟ ਵੱਲੋਂ ਸ਼ਾਨਦਾਰ ਪ੍ਰਦਰਸ਼ਨ ਕਰਨ ਵਾਲੇ ਇਹਨਾਂ ਵਿਦਿਆਰਥੀਆਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਇਸ ਮੌਕੇ ਸਕੂਲ ਦੇ ਚੇਅਰਮੈਨ ਅਮਨਦੀਪ ਸਿੰਘ, ਮੈਡਮ ਵੀਨਾ ਕੁਮਾਰੀ, ਪ੍ਰਿੰਸੀਪਲ ਗੁਰਭੇਜ ਸਿੰਘ ਅਤੇ ਸਕੂਲ ਦੇ ਸਮੁੱਚੇ ਸਟਾਫ ਨੇ ਵਿਦਿਆਰਥੀਆਂ ਅਤੇ ਮਾਪਿਆਂ ਨੂੰ ਵਧਾਈ ਦਿੱਤੀ ਅਤੇ ਵਿਦਿਆਰਥੀਆਂ ਦੇ ਰੌਸ਼ਨ ਭਵਿੱਖ ਦੀ ਕਾਮਨਾ ਕੀਤੀ। ਪੇਸ਼ ਹੈ ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਹਿੰਮਤਪੁਰਾ ਤੋਂ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।
ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News, ਮੈਂ ਪ੍ਰਦੀਪ ਢਿੱਲੋਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸੀਬੀਐਸਈ 10ਵੀਂ ਤੇ 12ਵੀਂ ਕਲਾਸ ਦੇ ਜਿਹੜੇ ਨਤੀਜੇ ਨੇ ਆ ਗਏ ਨੇ ਔਰ ਨਿਹਾਲ ਸਿੰਘ ਵਾਲਾ ਦੀ ਜੇ ਗੱਲ ਕੀਤੀ ਜਾਵੇ, ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ MG ਕਾਨਵੈਂਟ ਸੀਨੀਅਰ ਸਕਡਰੀ ਸਕੂਲ ਹਿੰਮਤਪੁਰਾ, ਇੱਥੋਂ ਦੇ ਬੱਚਿਆਂ ਨੇ ਜਿਹੜਾ ਹਰ ਵਾਰ ਦੀ ਤਰ੍ਹਾਂ ਜਿਹੜਾ ਸਕੂਲ ਦਾ, ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ ਹੈ। ਮੇਰੇ ਨਾਲ ਇਸ ਸਕੂਲ ਦੇ ਉਹ ਟੌਪ ਸਿਤਾਰੇ ਮੌਜੂਦ ਨੇ ਤੇ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਜਿਹੜਾ ਹਾਈ ਰੈਂਕ ਤੇ ਵਧੀਆ ਨੰਬਰ ਲੈ ਕੇ ਜਿਹੜਾ ਸਕੂਲ ਦਾ ਨਾਮ ਰੋਸ਼ਨ ਕੀਤਾ। ਉਹਨਾਂ ਬੱਚਿਆਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ 10ਵੀਂ ਕਲਾਸ ਦੀ ਟੌਪਰ, ਕੀ ਨਾਮ ਹੈ ਬੱਚੇ?
ਏਕਮਪ੍ਰੀਤ ਕੌਰ।
ਏਕਮਪ੍ਰੀਤ ਕੌਰ, ਤੁਸੀਂ 10ਵੀਂ ਕਲਾਸ ਦੇ ਵਿੱਚ ਟੌਪ ਕੀਤਾ ਹੈ, ਕਿੰਨੇ ਨੰਬਰ ਆਏ ਨੇ?
95%.
95%।
Yes.
Satisfied ਹੋ?
To some extent, I'm satisfied.
Satisfied.
Yes.
ਤੇ ਤੁਸੀਂ ਅੱਗੇ ਕੀ ਕਰਨਾ ਚਾਹੁੰਦੇ ਹੋ, ਕੀ ਬਣਨਾ ਚਾਹੁੰਦੇ ਹੋ ਲਾਈਫ ਦੇ?
I want to become an UPSC.
UPSC clear ਕਰਨੀ ਚਾਹੁੰਦੇ ਹੋ, ਆਈਪੀਐਸ, ਆਈਏਐਸ ਬਣ ਕੇ ਇੰਡੀਆ ਦੇ ਵਿੱਚ ਰਹਿਣਾ ਚਾਹੁੰਦੇ ਹੋ, ਹਨਾ?
Yes.
ਬਹੁਤ ਵਧੀਆ ਗੱਲ ਹੈ ਕਿਉਂਕਿ ਅੱਜ ਕੱਲ ਬੱਚੇ ਜ਼ਿਆਦਾ ਅਬਰੋਡ ਵੱਲ ਜਾ ਰਹੇ ਹਨ।
Yes.
ਇਹ ਸੋਚ ਤੁਹਾਡੀ ਬਹੁਤ ਵਧੀਆ ਲੱਗੀ ਕਿਉਂਕਿ ਬਹੁਤ ਘੱਟ ਬੱਚੇ ਨੇ ਜਿਹੜੇ ਆਪਣੀ ਲਾਈਫ ਦੇ ਵਿੱਚ ਇੰਡੀਆ 'ਚ ਰਹਿ ਕੇ ਕੁਝ ਅਚੀਵ ਕਰਨਾ ਚਾਹੁੰਦੇ ਆ। ਔਰ ਇਹ ਰਿਜ਼ਲਟ ਸੁਣ ਕੇ ਪੇਰੈਂਟਸ ਕਿਵੇਂ ਨੇ?
ਸਰ, ਬਸ ਖੁਸ਼ੀ ਦਾ ਟਿਕਾਣਾ ਹੀ ਨਹੀਂ, ਤੁਸੀਂ ਪੁੱਛੋ ਨਾ। ਬਹੁਤ ਹੈਪੀ ਨੇ, ਬਹੁਤ ਪ੍ਰਾਊਡ ਫੀਲ ਕਰ ਰਹੇ ਨੇ, ਬਹੁਤ ਪ੍ਰਾਊਡ ਮੂਮੈਂਟ ਉਹਨਾਂ ਲਈ ਵੀ, ਸਾਡੇ ਲਈ ਵੀ ਤੇ ਸਕੂਲ ਵਾਲਿਆਂ ਲਈ।
ਬਿਲਕੁਲ, ਜਦੋਂ ਬੱਚੇ ਕੁਝ ਅਚੀਵ ਕਰਦੇ ਆ, ਪੇਰੈਂਟਸ ਲਈ ਪ੍ਰਾਊਡ ਮੂਮੈਂਟ ਹੁੰਦੀ ਹੈ। ਤੇ ਤੁਹਾਡੇ ਪੇਰੈਂਟਸ ਕੀ ਕਰਦੇ ਆ?
ਸਰ, ਮੇਰੇ ਫਾਦਰ ਜਿਮ ਓਨਰ ਨੇ ਤੇ ਮੇਰੇ ਮਮ ਹਾਊਸਵਾਈਫ ਯੈਸ।
ਜੀ। ਖੁਸ਼ ਨੇ, ਸੈਟੀਸਫਾਈਡ ਨੇ?
ਯੈਸ।
ਹੁਣ ਅਗਲਾ ਟਾਰਗੇਟ ਤੁਹਾਡਾ ਹੈਗਾ ਪਲੱਸ 2 ਦੇ ਵਿੱਚ, ਹੈ ਨਾ?
ਯੈਸ।
ਟੌਪ ਕਰੋਗੇ?
Sure sir.
Okay, ਆਪਾਂ ਇਹ ਹੋਪ ਲੈ ਕੇ ਚੱਲੀਏ ਕਿ ਪਲੱਸ 2 ਦੇ ਵਿੱਚ ਵੀ ਆਪਾਂ ਇੱਕ ਵਾਰ ਫੇਰ ਇੱਥੇ ਖੜੇ ਤੁਹਾਡੇ ਨਾਲ ਇੰਟਰਵਿਊ ਕਰਾਂਗੇ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you.
ਔਰ ਸਾਡੇ ਨਾਲ ਪਲੱਸ 2 ਦੀ ਟੌਪਰ ਗੁਰਨੀਰ ਕੌਰ।
ਹਾਂਜੀ।
ਬਿਲਕੁਲ, ਗੁਰਨੀਰ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਕਿਵੇਂ ਲੱਗ ਰਿਹਾ?
ਸਰ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਆ। ਮਤਲਬ ਇੱਕ ਵਾਰ ਤਾਂ ਯਕੀਨ ਨਹੀਂ ਸੀ ਹੋ ਰਿਹਾ ਕਿ ਇੰਨੇ ਨੰਬਰ ਮੇਰੇ ਹੀ ਨੇ, ਫਿਰ ਦੁਬਾਰਾ ਰੀਚੈਕ ਕਰਕੇ ਥੋੜਾ ਪੇਰੈਂਟਸ ਵੀ ਬਹੁਤ ਬਹੁਤ ਜ਼ਿਆਦਾ ਖੁਸ਼ ਨੇ ਤੇ ਟੀਚਰਸ ਵੀ ਬਹੁਤ ਜ਼ਿਆਦਾ ਖੁਸ਼ ਨੇ।
ਕਿੰਨੇ ਨੰਬਰ ਆਏ?
96.2।
96.2। ਤੇ ਸੈਟੀਸਫਾਈਡ ਹੋ?
ਹਾਂਜੀ ਸਰ।
ਜਿੰਨੀ ਮਿਹਨਤ ਕੀਤੀ ਸੀ, ਮਤਲਬ?
ਹਾਂਜੀ ਸਰ, ਪੂਰੇ ਤਰ੍ਹਾਂ ਸੈਟੀਸਫਾਈਡ ਹੈ।
ਪਾਪਾ ਕੀ ਕਰਦੇ ਆ?
ਆਰਕੀਟੈਕਟ ਨੇ ਸਰ।
ਆਰਕੀਟੈਕਟ।
ਹਾਂਜੀ।
ਪਾਪਾ ਖੁਸ਼ ਹੈ?
ਹਾਂਜੀ ਸਰ, ਬਹੁਤ ਜ਼ਿਆਦਾ।
ਤੇ ਗੁਰਨੀਰ, ਕੀ ਬਣਨਾ ਚਾਹੁੰਦੇ?
ਸਰ, ਮੈਂ ਮੈਡੀਕਲ ਸਟਰੀਮ ਦੇ ਨਾਲ ਪਲੱਸ 2 ਕੀਤੀ ਹੈ, ਤਾਂ ਮੈਂ ਕਿਹਾ ਮੈਡੀਕਲ ਫੀਲਡ ਦੇ ਵਿੱਚ ਹਾਂਜੀ।
ਡਾਕਟਰ ਬਣਨਾ ਚਾਹੁੰਦੇ ਹੋ? ਤੇ ਡਾਕਟਰ ਇੰਡੀਆ ਦੇ ਵਿੱਚ ਰਹਿ ਕੇ ਬਣਨਾ ਚਾਹੁੰਦੇ ਹੋ ਜਾਂ ਅਬਰੋਡ ਜਾਣਾ ਚਾਹੁੰਦੇ ਹੋ? ਜਿਵੇਂ ਅੱਜ ਕੱਲ੍ਹ ਇੱਕ ਟ੍ਰੈਂਡ ਹੈ, ਬੱਚੇ ਅਬਰੋਡ ਜ਼ਿਆਦਾ ਜਾ ਰਹੇ ਆ।
ਹਾਂਜੀ ਸਰ, ਫਿਲਹਾਲ ਤਾਂ ਮੈਂ ਸਟੱਡੀ ਇੰਡੀਆ ਦੇ ਵਿੱਚ ਕਰਨ ਦਾ ਸੋਚਿਆ, ਪਰ ਜੇ ਓਪਰਚੁਨਿਟੀਜ਼ ਘੱਟ ਹੋਈਆਂ ਤਾਂ ਮਤਲਬ ਅਬਰੋਡ ਜਾਣ ਬਾਰੇ ਵੀ ਸੋਚ ਸਕਦੇ ਹਾਂ। ਹਾਂਜੀ।
MG ਕਾਨਵੈਂਟ ਸਕੂਲ ਬਾਰੇ ਕੀ ਕਹੋਗੇ? ਸਟਾਫ ਸਕੂਲ ਦਾ, ਜਿਹੜੇ ਤੁਹਾਡਾ ਰਿਜ਼ਲਟ ਆਇਆ, ਇੰਨਾ ਸ਼ਾਨਦਾਰ ਰਿਜ਼ਲਟ ਹਰ ਵਾਰ ਆਉਂਦਾ ਹੈ, ਤੇ MG ਕਾਨਵੈਂਟ ਸਕੂਲ ਦੇ ਜਿਹੜਾ ਸਟਾਫ ਹੈ, ਉਹਨਾਂ ਬਾਰੇ ਕੁਝ, ਟੀਚਰਸ ਬਾਰੇ ਆਪਣੇ ਕੁਝ ਕਹਿਣਾ ਚਾਹੋਗੇ?
ਹਾਂਜੀ, ਸਾਨੂੰ 15 ਸਾਲ ਹੋ ਗਏ ਇਸ ਸਕੂਲ ਦੇ ਵਿੱਚ ਪੜ੍ਹਦਿਆਂ ਨੂੰ ਤੇ ਮਤਲਬ ਟੀਚਰ ਐਦਾਂ ਨੇ ਜਿਵੇਂ ਪੇਰੈਂਟਸ ਹੁੰਦੇ, ਸਾਨੂੰ ਪੇਰੈਂਟਸ ਦੀ ਤਰ੍ਹਾਂ ਸਮਝਾਉਂਦੇ ਨੇ ਤੇ ਮਤਲਬ ਹਰੇਕ ਸਟੈਪ ਤੇ ਸਾਨੂੰ ਗਾਈਡ ਕਰਦੇ ਨੇ ਤੇ ਬਹੁਤ ਚੰਗੀ ਤਰ੍ਹਾਂ ਸਮਝਾਉਂਦੇ। ਸਾਨੂੰ ਕੋਈ ਵੀ ਡਾਊਟ ਪੁੱਛਣ 'ਚ ਕਦੇ ਵੀ ਕੋਈ ਪ੍ਰੋਬਲਮ ਨਹੀਂ ਹੋਈ ਹਾਲੇ ਤੱਕ। ਤੇ ਮਤਲਬ 15 ਸਾਲ ਹੀ ਮੇਰੀ ਜ਼ਿੰਦਗੀ ਦੇ ਬੈਸਟ ਇਅਰਸ ਰਹੇ ਆ ਤੇ ਮੈਨੂੰ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਇਹ।
ਝਿੜਕਦੇ ਵੀ ਹੈ?
ਹਾਂਜੀ ਸਰ।
ਡਰ ਲੱਗਦਾ ਟੀਚਰਸ ਤੋਂ?
ਨਹੀਂ, ਡਰ ਨਹੀਂ ਲੱਗਦਾ ਕਿਉਂਕਿ ਟੀਚਰ ਸਾਨੂੰ ਬਹੁਤ ਫਰੈਂਡਲੀ ਨੇ ਤੇ ਬਹੁਤ ਚੰਗੀ ਤਰ੍ਹਾਂ ਹਰੇਕ ਗੱਲ ਸਮਝਾਉਂਦੇ।
ਕੇਅਰ ਕਰਦੇ ਆ।
ਹਾਂਜੀ ਸਰ।
ਬਹੁਤ ਵਧੀਆ ਗੱਲ ਹੈ। ਔਰ ਤੁਹਾਡਾ ਨਾਮ ਕੀ ਹੈ ਬੱਚੇ?
ਸੁਖਦੀਪ ਕੌਰ ਸਰ।
ਸੁਖਦੀਪ ਕੌਰ, ਤੁਸੀਂ ਪਲੱਸ 2 ਦੇ ਵਿੱਚ ਕਿੰਨੇ ਮਾਰਕਸ ਲਏ ਨੇ?
ਸਰ, 92.8 ਮਾਰਕਸ।
ਤੇ ਤੁਹਾਡਾ rank?
Rank sir, second.
Second. Gurneet ਤੋਂ ਬਾਅਦ ਤੁਹਾਡਾ ਰੈਂਕ ਆਉਂਦਾ ਹੈ ਨਾ? ਤੇ ਕਿਵੇਂ ਲੱਗ ਰਿਹਾ?
ਸਰ, ਬਹੁਤ ਅੱਛਾ ਫੀਲ ਹੋ ਰਿਹਾ, ਬਹੁਤ ਪ੍ਰਾਊਡ ਫੀਲ ਕਰ ਰਹੇ ਮੇਰੇ ਪੇਰੈਂਟਸ ਵੀ ਇਸ।
ਕੀ ਕਰਦੇ ਨੇ ਪੇਰੈਂਟਸ?
ਪੇਰੈਂਟਸ ਸਰ, ਮੇਰੇ ਮਦਰ ਹਾਊਸ ਵਾਈਫ ਨੇ ਤੇ ਫਾਦਰ ਫੋਰਨ ਨੇ।
ਤੁਸੀਂ ਕੀ ਬਣਨਾ ਚਾਹੁੰਦੇ ਹੋ?
ਸਰ, ਮੈਂ ਨਰਸਿੰਗ ਪ੍ਰੋਫੈਸ਼ਨ ਦੇ ਵਿੱਚ ਚਾਹੂੰਗੀ।
ਨਰਸਿੰਗ?
ਹਾਂਜੀ।
ਡਾਕਟਰ ਨਹੀਂ?
ਨੋ ਸਰ, ਡਾਕਟਰ।
ਅੱਛਾ, ਇਹ ਵੀ ਫਰਕ ਹੈ ਨਾ, ਗੁਰਨੀਰ ਡਾਕਟਰ ਬਣਨਾ ਚਾਹੁੰਦੀ ਹੈ, ਤੁਸੀਂ ਨਰਸ ਬਣਨਾ ਚਾਹੁੰਦੇ ਹੋ।
ਹਾਂਜੀ ਸਰ।
ਇਹ ਆਪਸ ਚ ਅੰਡਰਸਟੈਂਡਿੰਗ ਹੈ ਤੁਹਾਡੀ?
ਨਹੀਂ ਸਰ, ਪਰਸਨਲ ਹੈ।
ਸੋ ਸਾਡੇ ਵੱਲੋਂ, ਸਾਡੇ ਚੈਨਲ ਵੱਲੋਂ ਤੁਹਾਨੂੰ ਤੇ ਤੁਹਾਡੇ ਪੇਰੈਂਟਸ ਨੂੰ ਬਹੁਤ-ਬਹੁਤ ਮੁਬਾਰਕਾਂ। ਉਮੀਦ ਕਰਦੇ ਹਾਂ ਕਿ ਤੁਹਾਡੇ ਜਿਹੜੇ ਸੁਪਨੇ ਨੇ, ਤੁਹਾਡੇ ਜਿਹੜੇ ਏਮ ਨੇ, ਤੁਸੀਂ ਜ਼ਿੰਦਗੀ ਦੇ ਵਿੱਚ ਲੈ ਕੇ ਚੱਲੇ ਹੋ, ਉਹ ਹਾਸਿਲ ਕਰੋ। ਤੇ 10th ਦੇ ਵਿੱਚ ਸੈਕੰਡ ਪ੍ਰਾਈਜ਼, ਕਿਉਂਕਿ ਟੌਪਰ ਇੱਧਰ ਨੇ ਤੇ ਸੈਕੰਡ ਪ੍ਰਾਈਜ਼। ਕੀ ਨਾਮ ਹੈ ਬੱਚੇ?
ਨਵਜੋਤ ਕੌਰ।
ਨਵਜੋਤ ਕੌਰ। ਨਵਜੋਤ ਕੀ ਬਣਨਾ ਚਾਹੁੰਦੀ ਹੈ?
Sir, engineer.
Engineer ਬਣਨਾ ਚਾਹੁੰਦੇ ਹੋ?
ਯੈਸ।
ਅਬਰੋਡ ਜਾਣਾ ਚਾਹੁੰਦੇ ਹੋ ਜਾਂ ਇੱਥੇ?
ਸਰ, ਇੰਡੀਆ 'ਚ।
ਇੰਡੀਆ 'ਚ?
ਯੈਸ।
ਇੱਕ ਚੀਜ਼ ਮੈਨੂੰ ਬਹੁਤ ਵਧੀਆ ਲੱਗੀ ਕਿ ਤੁਸੀਂ ਸਾਰੇ ਬੱਚੇ ਹੀ ਮਤਲਬ ਇੰਡੀਆ 'ਚ ਰਹਿ ਕੇ ਸਰਵ ਕਰਨਾ ਚਾਹੁੰਦੇ ਹੋ, ਕਿਉਂਕਿ ਆਮ ਤੌਰ ਤੇ ਅਸੀਂ ਜਦੋਂ ਬੱਚਿਆਂ ਨਾਲ ਇੰਟਰਵਿਊ ਕਰਦੇ ਹਾਂ ਤਾਂ ਅਬਰੋਡ ਜਾਣ ਦੀ ਜ਼ਿਆਦਾ ਗੱਲ ਕਰਦੇ ਆ ਬੱਚੇ। ਬਹੁਤ ਵਧੀਆ ਲੱਗਿਆ ਕਿ ਤੁਸੀਂ ਇੰਡੀਆ 'ਚ ਰਹਿ ਕੇ ਸਰਵ ਕਰਨਾ ਚਾਹੁੰਦੇ ਹੋ। ਤੇ ਤੁਹਾਡੇ ਪਾਪਾ ਕੀ ਕਰਦੇ ਨੇ?
Sir, mechanic.
Mechanic.
Yes.
ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਬੱਚੀ ਨੇ, ਮੇਰੀ ਬੇਟੀ ਨੇ ਜਿਹੜਾ ਇੰਨੇ ਨੰਬਰ ਲਏ ਨੇ, ਸੈਕੰਡ ਪੋਜੀਸ਼ਨ ਹਾਸਲ ਕੀਤੀ ਹੈ, ਕੀ ਰਿਐਕਸ਼ਨ ਸੀ?
ਸੋ ਬਹੁਤ ਖੁਸ਼ ਸੀ। ਅਸੀਂ ਘਰੇ ਜਾ ਕੇ ਪਹਿਲਾਂ ਉਹਨਾਂ ਨੇ ਫੋਨ ਲਾਇਆ ਸੀ ਵੀ ਸਾਡੀ ਪਰਸੈਂਟ ਆਈ ਹੈ ਤੇ ਉਹ ਬਹੁਤ ਖੁਸ਼ ਸੀ ਸਾਰੇ ਘਰ।
ਪਾਪਾ ਦਾ ਕੀ ਸੁਪਨਾ, ਪਾਪਾ ਕੀ ਬਣਾਉਣਾ ਚਾਹੁੰਦੇ ਆ?
ਪਾਪਾ ਕਹਿੰਦੇ ਜਿਹੜਾ ਤੁਹਾਡੀ ਮਰਜ਼ੀ ਬਣੋ, ਬਸ ਆਪਦੇ ਖੁਸ਼ ਰਹੋ, ਇਹੀ ਕਹਿੰਦੇ।
ਜੋ ਤੁਹਾਨੂੰ ਵਧੀਆ ਲੱਗਦਾ ਉਹ ਕਰੋ ਨਾ।
ਵਧੀਆ ਲੱਗਦਾ।
ਸੋ ਬਹੁਤ ਵਧੀਆ ਲੱਗਿਆ ਬੱਚੇ ਤੁਹਾਨੂੰ ਮਿਲ ਕੇ, ਕਿਉਂਕਿ ਤੁਸੀਂ ਉਹ ਸਟਾਰ ਹੋ MG ਕਾਨਵੈਂਟ ਸਕੂਲ ਦੇ ਔਰ ਹੋਰਾਂ ਬੱਚਿਆਂ ਲਈ ਜਿਹੜੀ ਉਮੀਦ ਹੋ। ਸਾਰੇ ਬੱਚਿਆਂ ਨੂੰ, ਤੁਹਾਨੂੰ ਵੀ ਸਾਰਿਆਂ ਨੂੰ ਜਿਹੜੇ ਬੈਸਟ ਰਿਜ਼ਲਟਸ ਲਈ ਔਰ MG ਕਾਨਵੈਂਟ ਸਕੂਲ ਦਾ ਨਾਮ ਚਮਕਾਉਣ ਲਈ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਕਿਉਂਕਿ MG ਕਾਨਵੈਂਟ ਸੀਨੀਅਰ ਸਕਡਰੀ ਸਕੂਲ ਦੇ ਬੱਚੇ ਹਰ ਸਾਲ ਵਾਂਗ ਇਸ ਵਾਰ ਵੀ ਇਹਨਾਂ ਨੇ ਨਾਮ ਹੈ ਸਕੂਲ ਦਾ, ਉਹ ਨਾ ਸਿਰਫ ਇਲਾਕੇ ਦੇ ਵਿੱਚ ਰੌਸ਼ਨ ਕੀਤਾ ਹੈ, ਬਲਕਿ ਆਪਣੇ ਮਾਪਿਆਂ ਨੂੰ ਵੀ ਜਿਹੜਾ ਪ੍ਰਾਊਡ ਫੀਲ ਕਰਵਾਇਆ ਹੈ, ਆਪਣੇ ਟੀਚਰਸ ਨੂੰ ਵੀ ਪ੍ਰਾਊਡ ਫੀਲ ਕਰਵਾਇਆ ਹੈ ਔਰ ਹਰ ਵਾਰ ਦੀ ਤਰ੍ਹਾਂ ਆਪਣਾ ਜਿਹੜਾ ਇੱਕ ਸਟੈਂਡਰਡ ਹੈ ਉਹ ਮੇਨਟੇਨ ਕੀਤਾ ਹੈ। ਸਰ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਕਿਉਂਕਿ 10ਵੀਂ ਤੇ 12ਵੀਂ ਕਲਾਸ CBSE ਦੇ ਜਿਹੜੇ ਰਿਜ਼ਲਟਸ ਆਏ ਹੈ, MG ਕਾਨਵੈਂਟ ਸਕੂਲ ਨੇ ਹਮੇਸ਼ਾ ਦੀ ਤਰ੍ਹਾਂ ਆਪਣਾ ਜਿਹੜਾ ਸਟੈਂਡਰਡ ਹੈ ਮੇਨਟੇਨ ਰੱਖਿਆ ਹੈ।
Thank you sir, thank you, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਬੱਚਿਆਂ ਦਾ ਕੀ ਕਹਿਣਾ ਚਾਹੋਗੇ ਇਸ ਸ਼ੁਭ ਮੌਕੇ ਤੇ?
ਸ਼ੁਭ ਮੌਕੇ ਤੇ ਸਰ ਬਸ ਇਹੀ ਆ, ਬੱਚਿਆਂ ਨੇ ਮਿਹਨਤ ਬਹੁਤ ਜ਼ਿਆਦਾ ਕੀਤੀ ਆ। ਕੰਪੀਟੀਸ਼ਨ ਦਾ ਟਾਈਮ ਆ, ਟੀਚਰਸ ਨੇ, ਬੱਚਿਆਂ ਨੇ, ਸਟਾਫ ਨੇ, ਖਾਸ ਕਰਕੇ ਉਹਨਾਂ ਨੇ, ਪੇਰੈਂਟਸ ਨੇ ਬਹੁਤ ਸਾਥ ਦਿੱਤਾ ਸਾਡਾ। ਮਿਹਨਤ ਦਾ ਫਲ ਤੁਹਾਡੇ ਸਾਹਮਣੇ ਆਇਆ ਸਰ। ਟੌਪਰ ਬੱਚਾ 96.2 ਲੈ ਕੇ ਆਇਆ 12th ਦੇ ਵਿੱਚ। ਬਹੁਤ ਇਸ ਚੀਜ਼ ਦੀ ਖੁਸ਼ੀ ਹੁੰਦੀ ਹੈ ਜਦੋਂ ਖੁਦ ਦੇ ਬੱਚੇ ਆਪਣੇ ਬੱਚਿਆਂ ਵਾਂਗੂ ਹੁੰਦੇ ਆ ਸਾਡੇ, ਸਾਰੇ ਪਰਸਨਲ ਬੱਚੇ ਬੱਚੇ ਹੀ ਹੋ ਜਾਂਦੇ ਆ ਸਾਡੇ। ਜਦੋਂ ਅੱਛਾ ਰਿਜ਼ਲਟ ਆਂਦਾ ਤੇ ਐਂ ਦਿਲੋਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਸਾਨੂੰ ਇਸ ਚੀਜ਼ ਦੀ।
ਜਦੋਂ ਅਸੀਂ ਬੱਚਿਆਂ ਨਾਲ ਗੱਲ ਕਰ ਰਹੇ ਸੀ ਤਾਂ ਉਹਨਾਂ ਦਾ ਵੀ ਇਹੀ ਕਹਿਣਾ ਸੀ, ਉਹ ਕਹਿੰਦੇ ਕਿ ਸਾਡੇ ਟੀਚਰਸ ਨੇ ਜਿਹੜੇ ਸਾਡੇ ਪੇਰੈਂਟਸ ਵਾਂਗੂ ਸਾਨੂੰ ਟਰੀਟ ਕਰਦੇ ਆ ਤੇ ਇਸ ਕਰਕੇ ਜਿਹੜੇ ਰਿਜ਼ਲਟਸ ਇਸ ਕਰਕੇ ਆਏ ਆ ਤੇ ਅੱਗੇ ਤੋਂ ਵੀ ਅਸੀਂ ਉਮੀਦ ਕਰ ਸਕਦੇ ਹਾਂ ਕਿ MG ਕਾਨਵੈਂਟ ਸਕੂਲ ਇਸੇ ਤਰ੍ਹਾਂ ਆਪਣਾ ਜਿਹੜਾ ਆਪਣੇ ਰਿਕਾਰਡ ਹੈ ਜਿਹੜੇ ਆਪ ਹੀ ਤੋੜਦਾ ਹੋਏ ਰਹੇਗਾ।
ਜੀ, ਬਿਲਕੁਲ ਬਿਲਕੁਲ ਜੀ ਸਰ। ਬੱਚੇ ਇਸ ਤਰ੍ਹਾਂ ਨਰਸਰੀ 'ਚ ਆ ਜਾਂਦੇ ਸਾਡੇ ਕੋਲ, 2.5 2.5, 3 ਸਾਲ ਦੇ ਹੁੰਦੇ ਆ ਤੇ ਉਦੋਂ ਤੋਂ ਲੈ ਕੇ 15 16 ਸਾਲ ਜਦੋਂ ਸਾਡੇ ਕੋਲ ਬੱਚਾ ਰਹਿੰਦਾ, ਖੁਦ ਦੇ ਬੱਚੇ ਵਾਂਗੂ ਹੀ ਹੋ ਜਾਂਦਾ। ਐਂਡ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਖੁਸ਼ੀ ਖੁਦ ਨੂੰ ਹੁੰਦੀ ਆ, ਪਰ ਰਿਕਾਰਡ ਜ਼ਰੂਰ ਅਸੀਂ ਚਾਹਾਂਗੇ ਕਿ ਬੱਚੇ ਆਪਣੇ ਸੀਨੀਅਰਸ ਦੇ ਰਿਕਾਰਡ ਤੋੜਨ। ਇਸੇ ਨਾਲ ਹੀ ਉਹਨਾਂ ਦੀ ਤਰੱਕੀ ਆ, ਸਕੂਲ ਦੀ ਤਰੱਕੀ ਆ, ਉਹਨਾਂ ਦੇ ਪੇਰੈਂਟਸ ਦੀ, ਬੱਚਿਆਂ ਦੀ ਖੁਦ ਦੀ ਤਰੱਕੀ ਆ।
ਜੀ, ਸੋ ਇੱਕ ਵਾਰ ਫਿਰ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ।
ਸ਼ੁਕਰੀਆ sir, thank you, thank you. Time ਕੱਢ ਕੇ ਆਏ ਤੁਸੀਂ ਸਾਡੇ ਕੋਲ। Thank you so much, sir.